ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਉਹ ਮਾਰਨਿੰਗ ਦਾ, ਆਪਾਂ ਬਣਾ ਰਹੇ ਹਾਂ ਜੀ ਪਿਆਜ਼ ਤੇ ਨੂਣ ਮਿਰਚ ਵਾਲੀਆਂ ਰੋਟੀਆਂ ਤੇ ਬੱਚਿਆਂ ਲਈ। ਅੱਜ ਸਬਜ਼ੀ ਹੈ ਨਹੀਂ ਸੀ ਸੁੱਕੀ ਤੇ ਕੋਈ, ਅੱਜ ਮੈਂ ਪਿਆਜ਼ ਤੇ ਵਿੱਚ ਹਰੀਆਂ ਮਿਰਚਾਂ ਗ੍ਰਾਈਂਡ ਕਰਕੇ ਆਟਾ ਗੁੰਨ ਲਿਆ ਸੀਗਾ। ਤੇ ਉਹ ਨਾ ਚਾਹੇ ਪਰੌਂਠਾ ਬਣਾ ਲਓ, ਚਾਹੇ ਰੋਟੀ ਬਣਾ ਲਓ, ਪਰ ਅੱਜ ਮੈਂ ਇਕੱਲੀ ਹਾਂ, ਮੈਨੂੰ ਟਾਈਮ ਬਾਹਲਾ ਲੱਗਦਾ ਪਰੌਂਠੇ ਬਣਾਉਣ 'ਤੇ। ਮੈਂ ਰੋਟੀ ਹੀ ਬਣਾ ਲਈ ਆ ਤੇ ਇਹਨਾਂ ਨੇ ਟਿਫਨ 'ਚ ਪੈਕ ਕਰ ਲਈਆਂ ਤੇ ਖਾਈ ਜਾਂਦੀਆਂ ਨੇ ਹੁਣ ਰੋਟੀ ਇਹ। ਤੇ ਬਸ ਫਿਰ ਮੇਰੀ ਤੇ ਸਰਦਾਰ ਜੀਆਂ ਦੀ ਰੋਟੀ ਰਹਿ ਜੂਗੀ, ਇੱਕ ਡਾਲੀ ਵਾਲਾ ਬਾਬਾ, ਅਸੀਂ ਆਪਦੀ ਵੀ ਬਣਾ ਲਾਂਗੇ। ਮੂੰਗੀ ਮਸਰਾਂ ਦੀ ਦਾਲ ਹੈਗੀ ਤੇ ਅਸੀਂ ਰੋਟੀ ਬਣਾਵਾਂਗੇ ਆਪਦੀ ਤੇ ਇਹਨਾਂ ਨੇ ਪਰੌਂਠੇ ਬਣਾ ਤੇ। ਪੋਲੇ ਪੋਲੇ ਦੇਖੋ, ਬਹੁਤ ਵਧੀਆ ਰੋਟੀਆਂ ਨੇ, ਜਾਣੀ ਕਿ ਹੈਗੇ ਤਾਂ ਘਿਓ ਲਾਇਆ ਪਰੌਂਠੀ ਨੇ, ਬਸ ਇੱਕ ਮੋੜੀ ਨਹੀਂ ਤੈਅ ਨਹੀਂ ਕਰੀ, ਕਿਉਂਕਿ ਹਜੇ ਮੇਰਾ ਸਾਰਾ ਝਾੜੂ ਝੂੜੂ ਸਾਰਾ ਕੁਛ ਹੀ ਪਿਆ ਹੈਗਾ। ਤੇ ਉਧਰ ਗੋਹਾ ਕੂੜਾ ਸਿੱਟਿਆ ਹੀ, ਧਾਰਾਂ ਧੂਰਾਂ ਕੱਢ ਕੇ ਫਿਰ ਇਹਨਾਂ ਦੇ ਸਿਰ ਵਾਹੇ ਤੇ ਦੁੱਧ ਬਾਹਰ ਸਾਂਭਿਆ। ਤੇ ਫਿਰ ਮੈਂ ਆਟਾ ਤਾਂ ਸਵੇਰੇ ਗੁੰਨ ਲੈਣੀ ਆ, ਤਾਂ ਹੀ ਮੈਂ ਆਟਾ ਗੁੰਨਣ ਵੇਲੇ ਵੀਡੀਓ ਨਹੀਂ ਬਣਾਈ ਹੈਗੀ। ਆਟਾ ਤਾਂ ਮੈਂ ਸਵੇਰੇ ਚਾਹ ਧਰ ਕੇ ਬਸ ਚਾਹ ਰਿੱਝਦੇ ਰਿੱਝਦੇ ਲੱਸੀ ਬਣਾ ਲੈਣੀ ਆ, ਆਟਾ ਗੁੰਨ ਲੈਣੀ ਆ, ਕੈਂਪਰ 'ਚ ਬਰਫ਼ ਬੁਰਫ ਪਾ ਲੈਣੀ, ਇੰਨੇ ਚਾਹ ਬਣ ਜਾਂਦੀ ਹੈ। ਚਲੋ ਚਾਹ ਪੀ ਕੇ ਫਿਰ ਆਪਦਾ ਕੱਚਾ ਵਿਹੜਾ ਸੰਭਰਿਆ ਹੀ, ਮੈਂ ਬਾਹਰ ਸੰਭਰਿਆ ਹੀ ਤੇ ਬਾਕੀ ਝਾੜੂ ਪੋਚਾ ਹਜੇ ਮਖਾਂ ਪਹਿਲਾਂ ਮੈਂ ਰੋਟੀ ਦਾ ਕੰਮ ਹੀ ਨਿਬੇੜ ਲਾਂ, ਕਿਉਂਕਿ ਫਿਰ ਝਾੜੂ ਪੋਚਾ ਕਰਕੇ ਫਿਰ ਜਾਊਂ ਮੱਝਾਂ ਵੱਲ। 9 ਵੱਜ ਜਾਣਗੇ ਮੱਝਾਂ ਵੱਲ ਜਾਂਦੀ ਨੂੰ, ਸਰਦਾਰ ਜੀ ਖੇਤ ਵਗ ਗਏ। ਪਿਆਜ਼ ਵਾਲੀਆਂ ਰੋਟੀਆਂ ਬਣਾ ਲਓ, ਚਾਹੇ ਪਰੌਂਠੇ ਬਣਾ ਲਓ, ਇੰਨੇ ਟੇਸਟੀ ਬਣਦੇ ਨੇਗੇ, ਬਹੁਤ ਹੀ ਜ਼ਿਆਦਾ। ਥੋੜ੍ਹਾ ਜਿਹਾ ਵਿੱਚ ਉਹ ਪਾ ਲੇ ਬੇਸਣ, ਫਿਰ ਬਹੁਤ ਵਧੀਆ ਬਣਦੇ ਨੇ। ਤੇ ਸਫਾਈਆਂ ਹਜੇ ਸਾਰੀਆਂ ਹੀ ਪਈਆਂ ਨੇ, ਪਹਿਲਾਂ ਮੈਂ ਰੋਟੀ ਵੀ ਬਣਾ ਲਾਂ, ਚਲ ਰੋਟੀ ਦਾ ਕੰਮ ਨਿਬੜ ਜੂਗਾ, ਹਨਾ।
ਚਲੋ ਜੀ, ਆਪਾਂ ਰੋਟੀ ਬਣਾ ਲਈਏ, ਫਿਰ ਬਾਅਦ ਚ ਗੱਲ ਕਰਦੇ ਹਾਂ ਤੁਹਾਡੇ ਨਾਲ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ ਤੇ ਮੈਂ ਨਹਾ ਆਈ ਸੀਗੀ ਜੀ 10:45 ਵਜੇ। ਸਾਰਾ ਕੰਮ ਕਰਕੇ 10:45 ਵਜੇ ਨਹਾ ਆਈ ਸੀ ਤੇ ਮੈਂ ਸਰਦਾਰ ਜੀ ਖੇਤ ਵਗ ਗਏ ਤੇ ਮੈਂ ਕਿਹਾ ਮੈਂ ਹੁਣ ਉਹ ਕਰ ਲਾਂ, ਦੇਖ ਲਾਂ ਕੱਪੜੇ ਸੁੱਕ ਗਏ ਨਾ। ਕੱਪੜੇ ਵੀ ਅੱਜ ਮੈਂ ਕਵੇਲੇ ਧੋਤੇ ਨੇਗੇ, ਕਵੇਲੇ ਧੋਤੇ ਨੇ। ਸਾਰਾ ਕੰਮ ਕਰਕੇ ਮਿਲਿਆ ਕੱਪੜੇ ਮੈਂ ਧੋਤੇ ਨੇ 10:15 ਵਾਂਗੂ ਤੇ ਵਲ ਜੇ ਗਿੱਲੇ ਨੇਗੇ, ਸੁੱਕ ਜਾਣ ਦੋ ਹਨਾ, ਫੇਰ ਲਾਉਣੇ ਆਂਗੇ। ਪਤਾ ਨਹੀਂ ਸਿੱਲ ਜਿਹੀ ਨਹੀਂ ਜਾਂਦੀ ਹੈਗੀ, ਸਿੱਲ ਜਿਹੀ ਨਹੀਂ ਜਾਂਦੀ ਹੈਗੀ ਇਹ ਚੋਂ। ਤੇ ਮੈਂ ਧੋ ਕੇ ਧਰੀ ਆਈ ਸਬਜ਼ੀ। ਸਬਜ਼ੀ ਲੈਤੀ, ਰਾਤ ਅਸੀਂ ਮੂੰਗੀ ਮਸਰਾਂ ਦੀ ਦਾਲ ਧਰ ਲਈ ਤੇ ਸਰਦਾਰ ਜੀ ਖਾਂਦੇ ਨਹੀਂ ਹੈਗੇ। ਅਸੀਂ ਤਾਂ ਮਾਵਾਂ ਧੀਆਂ ਨੇ ਖੁਸ਼ ਹੋ ਕੇ ਖਾਧੀ ਹੈਗੀ, ਖੁੱਲ੍ਹੀ ਖਾਧੀ ਹੈ, ਖੁਸ਼ ਹੋ ਕੇ ਖਾਧੀ ਹੈ। ਤੇ ਉਹ ਪਰ ਦਾਲਾਂ ਦੂਲਾਂ ਜਿਹੀਆਂ ਘੱਟ ਹੀ ਖਾਂਦੇ ਨੇ। ਮੈਂ ਨਾ ਇੱਕ ਤਾਂ ਲੈਤੇ ਨੇ ਕਰੇਲੇ, ਇਹ ਦਿੱਤੇ ਨੇ 80 ਰੁਪਏ ਕਿੱਲੋ, ਅੱਧੀ ਕਿੱਲੋ ਲੈਤੇ ਨੇ। ਫਿਰ ਸਾਨੂੰ ਇਹ ਤਾਂ ਇਹੀ 2 ਦਿਨ ਨਹੀਂ ਮੁੱਕਣੇ, ਕਿਉਂਕਿ ਚਾਰ ਤਾਂ ਅਸੀਂ ਜਣੇ ਆਂਗੇ ਹਨਾ। ਤੇ ਆਹ ਮਟਰ ਲੈਤੇ ਨੇਗੇ, ਪੈਕਟ ਪੂਕਟ ਵਾਲੇ ਮਟਰ ਤਾਂ ਸਾਨੂੰ ਵਧੀਆ ਜਿਹੇ ਨਹੀਂ ਲੱਗਦੇ, ਨਾ ਵਧੀਆ ਬਣਨ। ਅਸੀਂ ਤਾਂ ਜਦੋਂ ਲਿਆਉਣੇ ਹੁੰਦੇ ਆ, ਇਹ ਮਟਰ ਲਿਆਉਣੇ ਆਂਗੇ। ਇਹ ਦਿੱਤੇ ਨੇਗੇ 30 ਰੁਪਏ ਪਾਈਆ, ਅੱਧੀ ਕਿੱਲੋ 60 ਦੀ। ਆਹ 80 ਰੁਪਏ ਕਿੱਲੋ, 40 ਰੁਪਈਆਂ ਦੀ ਅੱਧੀ ਕਿੱਲੋ। 100 ਰੁਪਏ ਸਬਜ਼ੀ ਲੈਤੀ ਹੈ 2 ਦਿਨਾਂ ਦੀ ਤੇ 2 ਦਿਨਾਂ ਵਧੀਆ ਲੰਘ ਜਾਣਗੇ ਸਬਜ਼ੀ ਨਾਲ। ਤੇ ਮੈਂ ਕਰੇਲੇ ਧੋ ਕੇ ਰੱਖ ਦਿੱਤੇ, ਇਹਨੂੰ ਮੈਂ ਢੱਕ ਦਿਆਂ ਕਿਉਂਕਿ ਮੱਖੀ ਮੁੱਖੀ ਬਹਿੰਦੀ ਹੈ ਇੱਥੇ। ਤੇ ਆਪਾਂ ਕਿਵੇਂ ਬਣਾਵਾਂਗੇ ਕਰੇਲੇ ਨੇ, ਮੈਂ ਮਟਰ ਕੱਢ ਕੇ ਰੱਖਦੀ ਹਾਂ ਤੇ ਤਿਆਰੀ ਕਰਦੀ ਹਾਂ ਮਸਾਲਾ ਮਸੂਲਾ ਹੁਣ ਦੁਪਹਿਰੇ ਦੁਪਹਿਰੇ ਹਨਾ, ਤੇ ਤਿਆਰੀ ਕਰਕੇ ਰੱਖਦੀ ਹਾਂ ਇਹਨਾਂ ਦੀ ਮੈਂ। ਤੇ ਇਹ ਵੀ ਐਂ ਲੱਗਦਾ ਭਾਈ ਦੇ ਮਟਰ ਵੀ ਬੇਹੇ ਜਿਹੇ ਨੇ, ਊਂ ਤਾਂ ਪੱਕੇ ਨੇ ਵਧੀਆ। ਦੇਖੋ ਕਿੰਨੇ ਕੁ ਦਾਣੇ ਨਿਕਲਣਗੇ। ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ। ਨਹੀਂ ਮੈਂ ਐਂ ਰੱਖ ਦਿੰਦੀ, ਇਹ ਮੈਨੂੰ ਐਂ ਜਿਹੇ ਲੱਗੇ, ਗਿੱਲੇ ਜਿਹੇ ਛਿਲਕੇ ਲੱਗੇ। ਮੈਂ ਕਿਹਾ ਫਿਰ ਫਰਿੱਜ 'ਚ ਮੁਸ਼ਕ ਜਿਹੀ ਆਉਣ ਲੱਗ ਜਾਂਦੀ। ਆਪਾਂ ਨਾ ਮਟਰ ਕੱਢ ਕੇ ਤੇ ਆਪਾਂ ਫਰਿੱਜ 'ਚ ਰੱਖ ਦਾਂਗੇ, ਡੱਬੀ 'ਚ ਪਾ ਕੇ, ਡੱਬੀ ਟੀਫਨਾਂ 'ਚ ਪਾ ਕੇ, ਤੇ ਕੱਲ੍ਹ ਨੂੰ ਬਣਾ ਲਾਂਗੇ। ਜੇ ਮਟਰ ਅੱਜ ਕਿਹਾ ਤਾਂ ਕਰੇਲੇ ਮੈਂ ਕੱਲ੍ਹ ਨੂੰ ਬਣਾ ਲਾਂਗੇ, ਕਰੇਲੇ ਕੇਰਾਂ ਧੋ ਤੇ। ਤੇ ਪਰ ਕੱਲੀ ਆਂ ਘਰੇ ਮੈਂ, ਕੋਈ ਹੈ ਨਹੀਂ ਆਪਣੇ ਘਰ, ਕੱਲੀ ਆਂਗੀ। ਐਡੇ ਵੱਡੇ ਘਰ 'ਚ ਕੱਲੀ ਨੂੰ ਵੀ ਟਾਈਮ ਕੱਢਣਾ ਔਖਾ ਹੋ ਜਾਂਦਾ ਗਾ। ਤੇ ਕੱਪੜਿਆਂ ਨੂੰ ਬੰਦਕ ਧੁੱਪ ਹੋਰ ਲੱਗ ਜਾਂਦੀ। ਇੱਕ ਤਾਂ ਧੁੱਪ ਜਿਹੀ ਨਹੀਂ ਹੈਗੀ ਅੱਜ, ਪਤਾ ਨਹੀਂ ਮੌਸਮ ਜਿਹਾ ਕਿਵੇਂ ਜਿਹਾ ਹੋਇਆ ਪਿਆ, ਸਿੱਲ੍ਹਾ ਜਿਹਾ ਮੌਸਮ ਹੋਇਆ ਪਿਆ। ਕੱਲ੍ਹ ਵਾਲੀਆਂ ਕਣੀਆਂ ਨੇ ਨਾ ਇੰਨਾ ਗੰਦ ਪਾਤਾ, ਇੰਨਾ ਗੰਦ ਪਾਤਾ, ਸਾਰੇ ਪੋਚੇ ਲਾਏ, ਸਾਰੇ ਤਖਤੇ ਮੋਰੀਆਂ ਤੇ ਕੱਪੜਾ ਮਾਰਿਆ। ਲੋ ਜੀ, ਆਪਣੀ ਬਾੜੀ ਨੂੰ ਤਾਂ ਕੱਖ ਬਾਹਲੇ ਸੀ, ਵੱਢੇ ਨੇ ਹਜੇ, ਗੁੱਡਾਂਗੇ ਤਾਂ ਰਮਾ ਕੇ। ਮੈਂ ਅੱਜ ਐ ਨਹੀਂ ਰਮਾਈ, ਮੈਂ ਕਿਹਾ ਕਾਹਨੂੰ ਲਾਈਟ ਮਚਾਉਣੀ ਆ, ਰੱਬ ਬੱਦਲ ਜਿਹੇ ਹੋਏ ਪਏ ਨੇ, ਕੀ ਆ ਰੱਬ ਰਮਾ ਦੇ। ਤੇ ਮਿਰਚਾਂ ਦੇ ਬੂਟੇ ਸੁੱਖ ਨਾਲ ਆਪਣੇ ਮਿਰਚਾਂ ਖਾਣ ਜੋਗੀਆਂ ਹੋ ਜਾਣਗੀਆਂ, ਇੱਕ ਦੋ ਦਿਨਾਂ ਨੂੰ ਤੋੜਨ ਵਾਲੀਆਂ ਹੋ ਜਾਣਗੀਆਂ। ਦੇਖੋ, ਇਹ ਸਾਰੀਆਂ ਤੋੜ ਕੇ ਸੁਕਾ ਲਾਂਗੇ। ਕਰੇਲਿਆਂ ਦੀ ਬੇਲ ਬਚ ਗਈ, ਮੈਨੂੰ ਤਾਂ ਸਰਦਾਰ ਜੀ ਕਹਿੰਦੇ ਮੈਨੂੰ ਲੱਗਦਾ ਵੱਢੀ ਗਈ ਨਾ, ਬਚ ਗਈ। ਇਹਨਾਂ ਮਿੱਟੀ ਮੁੱਟੀ ਲਾ ਲਾਂਗੇ। ਦੋ ਕਰੇਲੇ ਲੱਗੇ ਪਏ ਨੇਗੇ, ਵੱਡੇ ਕਰੇਲਿਆਂ 'ਚ ਪਾ ਲਾਂਗੇ। ਅੰਗੂਰਾਂ ਦੀ ਬੇਲ ਮੈਂ ਕਿਹਾ ਸੀ ਵੱਢ ਦੋ, ਫੇਰ ਇਕੱਠੀ ਜਿਹੀ ਕਰਕੇ ਧਰ ਗਏ। ਆਹ ਬੂਟਿਆਂ ਤੇ ਮੁੱਕਦੀਆਂ ਨਹੀਂ, ਸਾਨੂੰ ਤੇ ਇਹੀ ਭਰਿੰਡੀਆਂ ਨਹੀਂ ਮੁੱਕਣੀਆਂ। ਇਹ ਕੱਖ ਜੇ ਬਾਹਲੇ ਮੀਂਹ ਕਰਕੇ, ਸਾਉਣ ਦੇ ਮਹੀਨੇ ਕਰਕੇ ਨਾ, ਮੀਂਹ ਕਰਕੇ ਬਾਹਲੇ ਹੋ ਜਾਂਦੇ ਨੇ ਕੱਖ। ਤੇ ਮੈਂ ਤੁਹਾਨੂੰ ਬਾੜੀ ਦਿਖਾਣਾ ਹੈ ਤੇ ਗੁੱਡ ਕੇ ਵਧੀਆ ਮਿੱਟੀ ਲੱਗ ਜੂ ਬੂਟਿਆਂ ਨਾਲ। ਅੰਬ ਕੀ ਹੋਏ ਨੇ ਇੱਥੇ, ਅੰਬ ਸਿੱਲੇ ਥਾਵੇਂ ਤੇ ਬਾਹਲੇ ਅੰਬ ਹੋਏ ਪਏ ਨੇ। ਲੋ ਜੀ, ਆਪਾਂ ਨੇ ਨਾ ਕਰੇਲਿਆਂ ਦੀ ਸਬਜ਼ੀ ਧਰ ਦਿੱਤੀ ਹੈ, ਗਰਮੀ ਵੀ ਬਹੁਤ ਹੈ ਵੀ। ਕਰੇਲਿਆਂ ਦੀ ਸਬਜ਼ੀ ਧਰ ਦਿੱਤੀ ਹੈ। ਐਤਕੀਂ ਨਾ ਮੈਂ ਇੰਨੇ ਸੌਖੇ ਤਰੀਕੇ ਨਾਲ ਕਰੇਲੇ ਬਣਾਏ ਨੇ, ਇੰਨੇ ਸੌਖੇ ਤਰੀਕੇ ਨਾਲ ਬਣਾਏ ਨੇ, ਜਿਵੇਂ ਮੇਰੀ ਦਾਦੀ ਬਣਾਉਂਦੀ ਹੁੰਦੀ ਸੀ, ਇਸ ਤਰ੍ਹਾਂ ਬਣਾਏ ਨੇ ਮੈਂ। ਤੇ ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ ਵੀ ਕਿਵੇਂ ਬਣਾਏ ਨੇ। ਨਾ ਛਿੱਲਣ ਦੀ ਲੋੜ, ਨਾ ਮਸਾਲਾ ਭੁੰਨਣ ਦੀ ਲੋੜ, ਨਾ ਧੁੱਪੇ ਧਰਨ ਦੀ ਲੋੜ। ਕਿਹੜੇ ਤਰੀਕੇ ਨਾਲ ਬਣਾਏ ਨੇ, ਉਹ ਤਰੀਕਾ ਦਾਦੀ ਵਾਲਾ ਤਰੀਕਾ ਦੱਸਦੀ ਹਾਂ ਮੈਂ, ਠੀਕ ਹੈ ਜੀ। ਤੇ ਮੇਰੀ ਦਾਦੀ ਕਹਿੰਦੀ ਹੁੰਦੀ ਜੇ ਇਹਦਾ ਪਾਣੀ ਕੱਢਤਾ, ਕੌੜਾ ਪਾਣੀ ਕੱਢਤਾ, ਫਿਰ ਕਰੇਲੇ 'ਚ ਰਹਿ ਕੀ ਗਿਆ? ਤੇ ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ, ਪੱਕੀ ਜਾਂਦੇ ਨੇ। 5 ਮਿੰਟਾਂ 'ਚ ਸਬਜ਼ੀ ਬਣ ਗਈ, ਠੀਕ ਆ। ਤਿਆਰੀ ਜਿਹੜੀ ਆਪਾਂ ਕਰਾਂਗੇ ਚਾ ਉਹ ਤਾਂ ਵੱਧ ਟਾਈਮ ਲੱਗੂ, ਪੱਕਣ 'ਚ 5 ਮਿੰਟ ਹੀ ਲੱਗਣਗੇ, ਠੀਕ ਆ। ਤੇ ਤੁਹਾਨੂੰ ਦਿਖਾਉਣੀ ਆ। ਲੋ ਜੀ, ਮੈਂ ਇਸ ਤਰ੍ਹਾਂ ਨਾ ਮਸਾਲਾ ਗ੍ਰਾਈਂਡ ਕਰ ਲਿਆ ਸੀਗਾ ਤੇ ਵਿੱਚ ਹੀ ਹਲਦੀ ਪਾ ਦਿੱਤੀ, ਨੂਣ, ਮਿਰਚ, ਪਿਆਜ਼, ਲਸਣ, ਟਮਾਟਰ, ਸਾਰਾ ਕੁਝ ਵਿੱਚ ਹੀ ਪਾ ਲਿਆ ਸੀ। ਇਹ ਮਸਾਲਾ ਬਚ ਗਿਆ, ਆਪਣੇ ਹੋਰ ਸਬਜ਼ੀ 'ਚ ਕੰਮ ਆ ਜੂ। ਫੇਰ ਦੇਖ ਕਰੇਲੇ ਜਿਵੇਂ ਮੈਂ ਧੋਤੇ ਸੀ, ਤੁਹਾਨੂੰ ਦਿਖਾਏ ਨੇ, ਉਵੇਂ ਕਰੇਲੇ ਪਏ ਸੀਗੇ ਤੇ ਕੱਚਾ ਮਸਾਲਾ ਭਰ ਕੇ ਨਾ ਉੱਤੇ ਮੈਂ ਧਾਗੇ ਲਪੇਟ ਦਿੱਤੇ ਨੇ। ਹਾਂ, ਇਸ ਤਰ੍ਹਾਂ ਪੱਕੀ ਜਾਂਦੇ ਨੇ, ਐਂ ਪਾਸਾ ਥੱਲੇ ਜਾਂਦੀ ਆ। ਇਹ ਜਿਹੜੇ ਮੈਂ ਪਹਿਲਾਂ ਪਾਏ ਸੀ, ਪਹਿਲਾਂ ਵੀਡੀਓ ਬਣਾਉਣ ਤੋਂ ਪਹਿਲਾਂ, ਕਿਉਂਕਿ ਅੱਜ ਕੱਲੀ ਹੋਈ ਹਾਂ ਹੁਣ ਮੈਂ ਘਰੇ। ਦੇਖੋ, ਇਸ ਤਰ੍ਹਾਂ ਚਿਮਟੇ ਨਾਲ ਮੈਂ ਪਾਸਾ ਬੋਚ ਬੋਚ ਕੇ ਥੱਲ ਲਈ, ਨਾ ਮਸਾਲਾ ਨਿਕਲੇ। ਅੱਜ ਮੈਂ ਆਪਦੀ ਦਾਦੀ ਵਾਲਾ ਤਰੀਕਾ ਵਰਤਿਆ, ਠੀਕ ਹੈ ਜੀ। ਮੇਰੀ ਦਾਦੀ ਨਾ ਬਾਹਲੀ ਸ਼ੌਂਕ ਨਾਲ ਖਾਣਾ ਬਣਾਉਂਦੀ ਤੇ ਸੁਨੇਹੀ ਲਸਣ ਗੰਢਾ ਲੈ ਕੇ ਬਹਿ ਜਾਂਦੀ ਹੁੰਦੀ, ਅੱਜ ਆਹ ਬਣਾਵਾਂਗੇ ਅੱਜ। ਬਹੁਤ ਸ਼ੌਕੀਨ ਸੀ ਖਾਣ ਦੀ। ਤੇ ਲਓ ਜੀ, ਖਾਣ ਦੀ ਬਹੁਤ ਸ਼ੌਕੀਨ ਸੀ ਮੇਰੀ ਦਾਦੀ, ਸਾਨੂੰ ਵੀ ਬਣਾ ਕੇ ਖਵਾਉਂਦੀ ਹੁੰਦੀ ਸੀ। ਬਹੁਤ ਉਹਦਾ ਸੁਭਾਅ, ਨਿੱਘਾ ਸੁਭਾਅ ਸੀ ਮੇਰੀ ਦਾਦੀ ਦਾ।
ਜਦੋਂ ਆਪਾਂ ਹੈ ਨਾ ਦਾਦੀ ਦੇ ਤਰੀਕੇ ਨਾਲ ਸਬਜ਼ੀ ਬਣਾਉਂਦੇ ਆਂਗੇ, ਤਾਂ ਫਿਰ ਦਾਦੀ ਹੈ ਚਾਹੇ ਮਾਂ ਹੈ, ਚਾਹੇ ਕੋਈ ਵੀ ਹੈ, ਹੈ ਨਾ, ਯਾਦ ਆਉਂਦਾ। ਕੰਧਾਂ ਤੇ ਤਸਵੀਰਾਂ ਬਣ ਕੇ ਰਹਿ ਜਾਂਦੇ ਨੇ, ਜਾਣ ਵਾਲੇ ਨੇ ਯਾਦਾਂ ਹੀ ਰਹਿ ਜਾਂਦੀਆਂ ਨੇ। ਤੇ ਬਸ ਲਓ ਜੀ, ਆਪਾਂ ਚਿਮਟੇ ਨਾਲ ਇਸ ਤਰ੍ਹਾਂ ਇਹ ਪਾਸਾ ਥੱਲ ਦੇਣਾ ਇਹਦਾ, ਜਮੀ ਘੱਟ ਸੇਕ ਤੇ। ਇਹ ਵਿੱਚੋਂ ਮਸਾਲਾ ਬਿਲਕੁਲ ਨਹੀਂ ਕੱਚਾ ਰਹਿਣਾ ਹੈਗਾ, ਕਿਉਂਕਿ ਘੱਟ ਸੇਕ ਤੇ ਪਕਾਵਾਂਗੇ ਨਾ ਆਪਾਂ। ਤੇ ਘੱਟ ਸੇਕ ਕਰਿਆ ਹੋਇਆ ਹੈਗਾ ਮੇਰਾ, ਕੱਟ ਗਿਆ, 120 ਤੇ ਹੀ ਕਰਿਆ ਹੋਇਆ ਹੈਗਾ। ਤੇ ਬਾਕੀ ਭੈਣਾਂ ਪੁੱਛਦੀਆਂ ਨੇ ਵੀ ਤੁਸੀਂ ਦੀਦੀ ਚੁੱਲ੍ਹਾ ਚਲਾਈ ਜਾਂਦੇ ਹੋ। ਚੁੱਲ੍ਹਾ ਮੈਂ ਐ ਨਹੀਂ ਚਲਾਉਂਦੀ, ਮੈਂ ਗੈਸ ਤੇ ਵੱਧ ਕਰਦੀ ਹਾਂ ਕੰਮ, ਤੇ ਮੈਂ ਸਰਦੇ ਜਿਹੇ ਨੂੰ ਚਲਾਉਣੀ ਆ ਜਦੋਂ ਕਾਹਲੀ ਹੁੰਦੀ ਆ, ਕਿਉਂਕਿ ਇਹ 'ਚ ਚੀਜ਼ ਬਣ ਜਾਂਦੀ ਛੇਤੀ ਛੇਤੀ ਚੀਜ਼ ਬਣ ਜਾਂਦੀ ਹੈ, ਤਾਂ ਕਰਕੇ ਚੁੱਲ੍ਹਾ ਮੈਂ ਚਲਾ ਲੈਂਦੀ ਹਾਂ। ਤਾਂ ਭੈਣੇ ਬਿੱਲ ਭਰਦਿਆਂ ਪਹਿਲਾਂ 10,000 ਭਰਿਆ ਗਾ। ਦੇਣੇ ਤੋਂ ਫਿਰ ਲੈਣੇ ਤੋਂ ਦੇਣੇ ਪੈ ਜਾਂਦੇ ਨੇ। ਲੋ ਜੀ, ਜੇ ਆਪਦਾ ਆਪਾਂ ਉਹੀ ਹਿਸਾਬ ਨਾਲ ਵਰਤ ਲਈਏ ਹੈ ਨਾ, ਤੇ ਫਿਰ ਆਪਾਂ ਵਧੀਆ ਰਹਿੰਦੇ ਹਾਂ। ਜਿਹੜਾ ਇਹ ਤੇਲ ਬਚੂਗਾ, ਅੱਵਲ ਤਾਂ ਬਚਦਾ ਨਹੀਂ ਹੈਗਾ, ਤਾਂ ਆਪਾਂ ਮਸਾਲਾ ਤਲ ਕੇ ਰੱਖ ਲਾਂਗੇ, ਕਿਉਂਕਿ ਤਲਿਆ ਹੋਇਆ ਮਸਾਲਾ ਖਰਾਬ ਨਹੀਂ ਹੁੰਦਾ, ਚਟਣੀ ਵਾਂਗੂ ਬਣ ਜੂ। ਆਹ ਕਰੇਲੇ ਨੂੰ ਵਿਚਾਲੇ ਲਾਉਣਾ ਹੈ, ਸੇਕ ਘੱਟ ਪੈਂਦਾ ਇਹਨੂੰ ਵੱਡਾ। ਤੁਸੀਂ ਬਸ ਜਿੱਥੇ ਸੇਕ ਵੱਧ ਪੈਂਦਾ ਹੋਵੇ, ਉੱਥੇ ਉਸ ਹਿਸਾਬ ਨਾਲ ਲਾਉਣਾ। ਆਰੇ ਮੈਂ ਘੁੱਟ ਘੁੱਟ ਕੇ ਧਾਗੇ ਬੰਨ੍ਹੇ ਸੀਗੇ ਤੇ ਧਾਗੇ ਨਾ ਉਹ ਹੋ ਗਏ। ਫਿਰ ਦਿਖਾਉਣੇ ਆ ਬਣਨਗੇ। ਲੋ ਜੀ, ਮੈਂ ਤਾਂ ਸਬਜ਼ੀ ਬਣਾ ਕੇ ਰੋਟੀ ਵੀ ਖਾ ਹਟੀ ਤੇ ਮੇਰੇ ਤਾਂ ਮੂੰਹ 'ਚ ਪਾਣੀ ਆ ਗਿਆ, ਇੰਨੀ ਵਧੀਆ ਸਬਜ਼ੀ ਬਣੀ ਆ। ਭੋਰਾ ਕੌੜੀ ਨਹੀਂ ਬਣੀ, ਮੈਂ ਕਿਹਾ ਫਿਰ ਮੈਂ ਦੱਸੂਗੀ। ਦੇਖੋ ਜੀ, ਆਪਾਂ ਕੱਢ ਦਿਆਂਗੇ ਕਿਸੇ ਭਾਂਡੇ ਦੇ ਵਿੱਚ ਸਬਜ਼ੀ। ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ। ਇੱਥੋਂ ਭਾਂਡੇ ਵਿਹਲੇ ਕਰਕੇ ਮਾਂਜ ਦਾਂਗੇ। ਜਿਹੜਾ ਮਸਾਲਾ ਸੀ ਉਹ ਮੈਂ ਵਿੱਚ ਪਾ ਲਿਆ, ਕੁਛ ਰੱਖ ਲਿਆ। ਦੇਖੋ ਕਿੰਨੇ ਵਧੀਆ ਬਣੇ ਨੇ ਕਾਲੇ ਕਾਲੇ, ਭੋਰਾ ਵੀ ਕੌੜੇ ਨਹੀਂ ਬਣੇ ਨੇ, ਅੱਧੇ ਤੇਲ 'ਚ ਬਣ ਗਏ। ਦੋ ਕੜਛੀਆਂ ਤੇਲ ਦੀਆਂ ਸੀਗੀਆਂ। ਭਾਂਡਾ ਖੁੱਲ੍ਹਾ ਹੋਣਾ ਚਾਹੀਦਾ ਬਸ। ਜਿਹੜਾ ਆਪਾਂ ਕਰੇਲੇ ਬਣਾਉਣੇ ਨੇ ਜਿਹਦੇ 'ਚ, ਉਹ ਤਾਂ ਚਾਰੇ ਜਣੇ ਆ, ਸਾਨੂੰ ਆਹ ਤਾਂ ਦੋ ਡੰਗ ਤਿੰਨ ਨਹੀਂ ਮੁੱਕਦੇ। ਲੋ ਜੀ, ਆਪਣੇ ਹੁਣ ਸਾਰੇ ਕੰਮ ਨਿਬੜ ਗਏ ਨੇ। ਕੱਪੜੇ ਲਾਹ ਲਏ, ਕੱਪੜਿਆਂ ਦੀ ਤੈਅ ਕਰਦੀ ਹਾਂ, ਮਸਾਂ ਸੁੱਕੇ ਨੇਗੇ। ਸਿੱਲ੍ਹਾ ਜਿਹਾ ਮੌਸਮ ਹੈਗਾ, ਸਿੱਲ ਜਿਹੀ ਹੈਗੀ, ਨਾ ਤਾਂ ਮੀਂਹ ਆਉਂਦਾ ਨਾ ਸੜਦਾ ਨਾ ਚੱਜ ਨਾਲ। ਜੇ ਧੁੱਪ ਨਿਕਲਦੀ ਆ, ਬਾਹਲੀ ਤਿੱਖੀ ਨਿਕਲਦੀ ਆ, ਨਹੀਂ ਨਿਕਲਦੀ ਨਹੀਂ ਹੈਗੀ। ਇਸ ਤਰ੍ਹਾਂ ਹੀ ਹੋਇਆ ਪਿਆ ਮੌਸਮ। ਕੱਲ੍ਹ ਕਣੀਆਂ ਆ ਗਈਆਂ, ਪਰਸੋਂ ਕਣੀਆਂ ਆ ਗਈਆਂ, ਰੋਜ਼ ਕਣੀਆਂ ਹੀ ਆ ਜਾਂਦੀਆਂ ਨੇ।
ਲੋ ਜੀ, ਆਪਣੀ ਸਬਜ਼ੀ ਬਹੁਤ ਵਧੀਆ ਬਣੀ ਆ। ਮੈਂ ਤਾਂ ਹੁਣ ਬਸ ਐਸੇ ਤਰੀਕੇ ਨਾਲ ਹੀ ਬਣਾਇਆ ਕਰੂੰ ਕਿਤੇ, ਹਨਾ। ਆਪਾਂ ਨੂੰ ਦਾਦੀਆਂ ਨਾਨੀਆਂ ਵਾਲਾ ਤਰੀਕਾ ਵੀ ਵਰਤਣਾ ਚਾਹੀਦਾ ਹੈਗਾ ਤੇ ਦਾਦੀਆਂ ਨਾਨੀਆਂ ਵਾਲਾ ਤਰੀਕਾ ਵੀ ਵਰਤਣਾ ਚਾਹੀਦਾ। ਬਾਕੀ ਪਹਿਲਾਂ, ਹਨਾ, ਕਿਹੜਾ ਜ਼ਿਆਦੇ ਕੋਈ ਮਸਾਲੇ ਨਹੀਂ ਤੀ ਹੁੰਦੇ, ਘਰ ਦਾ ਘਿਓ, ਘਰ ਦਾ ਤੇਲ ਹੁੰਦਾ ਸੀ। ਘਰ ਦਾ ਘਿਓ, ਘਰ ਦਾ ਤੇਲ ਤਾਂ ਹੁਣ ਵੀ ਹੈਗਾ, ਪਤਾ ਨਹੀਂ ਕਿਵੇਂ ਪਹਿਲਾਂ ਐਂ ਦੇਸੀ ਤਰੀਕੇ ਨਾਲ ਹੀ ਦਾਲਾਂ ਸਬਜ਼ੀਆਂ ਵਧੀਆ ਬਣਦੀਆਂ ਤੀਆਂ। ਬਾਕੀ ਗੱਲ ਇਹ ਆ ਜੀ ਵੀ ਰੇਹਾਂ ਸਪਰੇਹਾਂ ਦੀਆਂ ਚੀਜ਼ਾਂ ਨਹੀਂ ਸੀ ਹੈਗੀਆਂ। ਹੁਣ ਜਿੱਦੇ ਵੀ ਆਪਾਂ ਬੀਜ ਬੀਜਦੇ ਨੇ, ਬੀਜ ਨਾਲ ਹੀ, ਹਨਾ, ਰੇਹ ਸਪਰੇਅ ਕਰਨੀ ਪੈਂਦੀ ਹੈ, ਨਹੀਂ ਚੀਜ਼ ਨਹੀਂ ਹੁੰਦੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇ ਮੇਰੀ ਵੀਡੀਓ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਬਹੁਤ ਸਾਰੀਆਂ ਭੈਣਾਂ ਐਂ ਬਣਾਉਂਦੀਆਂ ਹੋਣਗੀਆਂ, ਮੇਰੀ ਮੰਮੀ ਵੀ ਐਂ ਬਣਾਉਂਦੀ ਹੁੰਦੀ ਸੀ, ਰਾਜਣੀ ਬੀਬੀ ਮੇਰੀ। ਤੇ ਬਾਕੀ ਫਿਰ ਜਦੋਂ ਪਹਿਲਾਂ ਮੈਂ ਕਈ ਵਾਰੀ ਕਿਹਾ, ਜਦੋਂ ਆਪਾਂ ਸਹੁਰੀ ਆ ਜਾਣੇ ਆ, ਹਨਾ, ਫਿਰ ਸਹੁਰਿਆਂ ਵਾਲੇ ਤਰੀਕਿਆਂ ਨਾਲ ਹੀ ਚੱਲਣਾ ਚਾਹੀਦਾ। ਅੱਜ ਮੈਂ ਕਿਹਾ ਫਿਰ ਮੈਂ ਆਪਣੀ ਦਾਦੀ ਤੇ ਨਾਨੀ ਵਾਲਾ ਤਰੀਕਾ ਵੀ ਵਰਤ ਲੈਣੀ ਆ। ਤੇ ਦਾਦੀਆਂ ਨਾਨੀਆਂ ਵਾਲੇ ਤਰੀਕੇ ਵਧੀਆ ਸੀਗੇ ਸਮਾਂ ਦੀ, ਮੈਂ ਛੇਤੀ ਕੰਮ ਹੁੰਦਾ ਸੀਗਾ। ਤੇ ਜਿਹੜੇ ਆਪਾਂ ਹੁਣ ਛਿੱਲ ਕੇ ਕਰ ਲੈਣਾ, ਧੁੱਪੇ ਧਰ ਲਾ, ਛਾਵੇਂ ਧਰ ਲਾ, ਦੱਬ ਲਾ, ਪਾਣੀ ਕੱਢ ਲਾ, ਮਸਾਲਾ ਭੁੰਨ ਲਾ, ਭਰ ਲਾ, ਹਨਾ, ਸੌ ਕੁਛ ਕਰਨਾ ਪੈਂਦਾ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦਾ ਹੀ ਇੱਥੇ ਐਂਡ, ਕਿਉਂਕਿ ਮੈਂ ਇਕੱਲੀ ਹੁੰਨੀ ਆ ਹੁਣ ਘਰੇ ਤੇ ਮਸਾਂ ਸਿਰੇ ਚੜ੍ਹਦਾ ਵਲੌਗ ਵੀ, ਕਿਤੇ ਕੰਮ ਕਦੇ ਵਲੌਗ ਕੰਨੀ ਹੁੰਨੇ ਆ, ਹਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।